Chief Justice of India Shri B R Gavai ਜੀ ਵੱਲ ਕੁਝ ਦਿਨ ਪਹਿਲਾਂ ਕਿਸੇ ਵਿਅਕਤੀ ਵੱਲੋਂ ਜੁੱਤੀ ਸੁੱਟੀ ਜਾਂਦੀ ਹੈ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ। ਧਾਰਮਿਕ ਗੁਰੂਆਂ ਵੱਲੋਂ ਵੀ ਅਲੱਗ-ਅਲੱਗ ਤਰ੍ਹਾਂ ਦਾ ਗੁੱਸਾ ਪ੍ਰਗਟਾਇਆ ਜਾਂਦਾ। ਵਿਚਾਰਨ ਵਾਲੀ ਗੱਲ ਹੈ ਵੀ ਜੁੱਤੀ ਸਿੱਟਣ ਵਾਲੀ ਘਟਨਾ, ਚਾਹੇ ਕਿਸੇ ਵੱਲ ਵੀ ਜੁੱਤੀ ਸੁੱਟੀ ਜਾਏ, ਇਹਦੀ ਘੋਰ ਨਿੰਦਿਆ ਹੋਣੀ ਚਾਹੀਦੀ ਹੈ। ਇਹ ਸਮਾਜ ਲਈ ਵਧੀਆ ਸੰਕੇਤ ਨਹੀਂ ਹੈ, ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਵਧੀਆ ਸੰਕੇਤ ਨਹੀਂ ਹੈ। ਔਰ ਇਹ ਜੁੱਤੀ ਜਿਹੜੀ ਸੁੱਟੀ ਗਈ ਹੈ ਸ਼੍ਰੀ ਬੀ ਆਰ ਗਵਈ ਜੀ ਵੱਲ, ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਹੈ, ਪੈਰੀਅਰ ਸਵਾਮੀ ਜੀ ਦਾ ਅਪਮਾਨ ਹੈ, ਮਹਾਤਮਾ ਜੋਤੀਬਾ ਫੂਲੇ, ਸਾਵਿਤਰੀ ਬਾਈ, ਮਾਨਯਵਰ ਕਾਂਸ਼ੀ ਰਾਮ ਜੀ ਦਾ ਅਪਮਾਨ ਹੈ ਔਰ ਉਸ ਸੰਵਿਧਾਨ ਦਾ ਅਪਮਾਨ ਹੈ ਜਿਹਦੀ ਇਸ ਦੇਸ਼ ਦਾ ਹਰ ਮੈਂਬਰ ਪਾਰਲੀਮੈਂਟ, ਹਰ ਐਮਐਲਏ, ਸਰਪੰਚ ਸਹੁੰ ਚੁੱਕਦਾ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਕਿਸੇ ਵਿਸ਼ੇਸ਼ ਵਰਗ ਦੀ ਨੁਮਾਇੰਦਗੀ ਨਹੀਂ ਕਰਦੇ, ਉਹ ਤਾਂ ਸਮੁੱਚਤਾ ਦੇ ਭਲੇ ਵਾਸਤੇ ਕੰਮ ਕਰਕੇ ਗਏ ਹੈ। ਨਹੀਂ ਤੇ ਸੰਵਿਧਾਨ ਨੂੰ ਧਿਆਨ ਨਾਲ ਦੇਖ ਲੈਣਾ ਚਾਹੀਦਾ ਹੈ। ਜਿੱਥੋਂ ਤੱਕ ਧਾਰਮਿਕ ਗੁਰੂਆਂ ਵੱਲੋਂ ਆਪਣੇ ਆਪ ਨੂੰ ਇਸ ਦੇਸ਼ ਦੇ ਮੂਲ ਨਿਵਾਸੀ ਦੱਸਿਆ ਗਿਆ, ਉਹਨਾਂ ਨੂੰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ, ਉਹਨਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਤੁਸੀਂ, ਮੈਨੂੰ ਇਦਾਂ ਲੱਗਦਾ ਹੈ, ਭਾਰਤ ਦੇ ਇਤਿਹਾਸ ਬਾਰੇ ਜਾਣੂ ਨਹੀਂ ਹੋ। ਤੁਹਾਨੂੰ ਇਹੀ ਨਹੀਂ ਪਤਾ ਮੂਲ ਨਿਵਾਸੀ ਕੌਣ ਹੈ। ਕੋਈ ਗੱਲ ਨਹੀਂ, ਫਿਕਰ ਨਾ ਕਰੋ, ਤੁਹਾਡੀ ਗਲਤਫਹਿਮੀ ਜਲਦੀ ਦੂਰ ਹੋ ਜਾਏਗੀ। ਇਸ ਦੇਸ਼ ਦੇ ਮੂਲ ਨਿਵਾਸੀ ਬਹੁਜਨ ਸਮਾਜ ਇਸ ਅਪਮਾਨ ਨੂੰ ਬਰਦਾਸ਼ਤ ਨਹੀਂ ਕਰਨਗੇ। ਸੱਤਾ ਤਾਕਤ ਕਦੀ ਸਦਾ ਕਿਸੇ ਕੋਲ ਨਹੀਂ ਰਹੀ। ਸਮਾਜ ਵਿੱਚ ਅਸੀਂ ਵੀ ਰਹਿੰਦੇ ਹਾਂ, ਸਾਡਾ ਵੀ ਹਰ ਜਾਤੀ ਹਰ ਧਰਮ ਨਾਲ ਪਿਆਰ ਹੈ, ਮਿਲਵਰਤਨ ਹੈ। ਅਸੀਂ ਕਦੀ ਵੀ ਨਹੀਂ ਚਾਹੁੰਦੇ, ਭਾਵੇਂ ਕਿ ਤੁਹਾਡੇ ਵਿਚਾਰਕ ਵਖਰੇਵੇਂ ਹੋਣ, ਪਰ ਇਹੋ ਜਿਹੀ ਹਰਕਤ ਕਰਨੀ ਗੰਦੀ, ਕਿਸੇ ਵੱਲ ਜੁੱਤੀ ਸੁੱਟਣੀ, ਇਹ ਹਰਗਿਜ਼ ਵਾਜਬ ਨਹੀਂ ਹੈ। ਔਰ ਦਲਿਤ ਸਮਾਜ ਦਾ ਸੰਬੰਧ ਹੋਣਾ ਸ਼੍ਰੀ ਬੀ ਆਰ ਗਵਈ ਜੀ ਨਾਲ ਮੇਰੇ ਮੁਤਾਬਕ ਇੱਕੋ ਇੱਕ ਕਾਰਨ ਬਣਿਆ ਉਹਨਾਂ ਵੱਲ ਜੁੱਤੀ ਸਿੱਟਣ ਦਾ, ਕਿਉਂਕਿ ਕੁਝ ਇਸ ਦੇਸ਼ ਦੇ ਵਿੱਚ ਕੁਝ ਸਮਾਜ ਦੇ ਵਿਅਕਤੀ ਦਲਿਤ ਸਮਾਜ ਦੇ ਵਿਅਕਤੀਆਂ ਨੂੰ ਇਹਨਾਂ ਉੱਚ ਅਹੁਦਿਆਂ ਤੇ ਬਰਦਾਸ਼ਤ ਨਹੀਂ ਕਰਦੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਂ ਤੇ ਰਿਜ਼ਰਵ ਸੀਟਾਂ ਤੇ ਜਿੱਤਣ ਵਾਲੇ ਸਾਰੇ ਐਮਪੀ, ਐਮਐਲਏ ਜਿਹੜੇ ਉਸ ਬਹੁਜਨ ਸਮਾਜ, ਉਸ ਦਲਿਤ ਸਮਾਜ ਦੀ ਨੁਮਾਇੰਦਗੀ ਕਰਦੇ ਆ, ਸਭ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਅੱਜ ਮੌਕਾ ਹੈ ਤੁਹਾਡੇ ਕੋਲ, ਕਿਉਂਕਿ ਲੋਕਾਂ ਨੂੰ ਲੱਗਦਾ ਹੈ ਵੀ ਜਦੋਂ ਵੀ ਕਦੀ ਕੋਈ ਐਟਰੋਸਿਟੀਜ਼ ਹੁੰਦੀਆਂ, ਕੋਈ ਇਹੋ ਜਿਹੀਆਂ ਮੰਦਭਾਗੀ ਘਟਨਾਵਾਂ ਦਲਿਤ ਵਰਗ ਨਾਲ ਵਾਪਰਦੀਆਂ, ਉਦੋਂ ਤੁਸੀਂ ਉਹਨਾਂ ਦੇ ਪੱਖ ਵਿੱਚ, ਉਹਨਾਂ ਦੇ ਹੱਕ ਵਿੱਚ ਨਹੀਂ ਭੁਗਤਦੇ। ਬਾਬਾ ਸਾਹਿਬ ਦਾ ਫਾਇਦਾ ਲੈਣ ਵਾਲੇ ਬੰਦੇ ਉਦੋਂ ਕੁੰਭਕਰਣੀ ਨੀਂਦ ਕਿਉਂ ਸੌਂ ਜਾਂਦੇ ਆ? ਅੱਜ ਝਾੜੂ ਵਾਲੀ ਸਰਕਾਰ ਜਿਹੜੀ ਪੰਜਾਬ ਵਿੱਚ ਮੌਜੂਦ ਹੈ, ਇਹਨਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲਗਾਈ ਔਰ ਦਲਿਤ ਸਮਾਜ ਨੂੰ ਗੁੰਮਰਾਹ ਕੀਤਾ, ਇਹ ਕਹਿ ਕੇ ਵੀ ਤੁਹਾਡਾ ਡਿਪਟੀ ਮੁੱਖ ਮੰਤਰੀ, ਡਿਪਟੀ ਸੀਐਮ ਦਲਿਤ ਵਰਗ ਚੋਂ ਲਗਾਵਾਂਗੇ। ਚਾਰ ਸਾਲ ਬੀਤ ਗਏ, ਇੱਕ ਸਾਲ ਸਿਰਫ ਰਹਿ ਗਿਆ, ਕਦੋਂ ਲਗਾਉਣਾ ਦਲਿਤ ਸਮਾਜ ਦਾ ਮੁੱਖ ਮੰਤਰੀ? ਔਰ ਜੇ ਕੋਈ ਦਲਿਤ ਸਮਾਜ ਦਾ ਨੁਮਾਇੰਦਗੀ ਕਰਦਾ ਐਮਐਲਏ ਕਿਤੇ ਵਿਧਾਨ ਸਭਾ ਵਿੱਚ ਇਹ ਕਹਿ ਦਵੇ ਵੀ ਤੁਸੀਂ ਦਲਿਤ ਸਮਾਜ ਦਾ ਡਿਪਟੀ ਸੀਐਮ ਕਿਉਂ ਨਹੀਂ ਲਗਾਇਆ, ਤੇ ਮੁੱਖ ਮੰਤਰੀ ਜੀ ਵੱਲੋਂ ਇਹ ਕਹਿਣਾ ਭਈ ਇਹਨੂੰ ਜੁੱਤੀ ਸੰਘਾਓ, ਇਹਨੂੰ ਮਿਰਗੀ ਦਾ ਦੌਰਾ ਪੈ ਗਿਆ, ਕਿੰਨਾ ਕੁ ਦਲਿਤਾਂ ਦੇ ਹਿੱਤ ਵਿੱਚ ਹੈ, ਕਿੰਨੇ ਕੁ ਦਲਿਤਾਂ ਦੇ ਹਿਤੈਸ਼ੀ ਹੈ? ਵੈਸੇ ਤਾਂ ਕਿਸੇ ਵਰਗ ਦੇ ਹਿਤੈਸ਼ੀ ਸਾਬਤ ਨਹੀਂ ਹੋਏ, ਪਰ ਅੱਜ ਜਿਹੜੀ ਦਲਿਤਾਂ ਦੇ ਨਾਂ ਤੇ ਬਿਆਨਬਾਜ਼ੀ ਕਰ ਰਹੇ ਹੈ, ਸ਼੍ਰੀ ਬੀ ਆਰ ਗਵਈ ਜੀ ਵੱਲ ਜੁੱਤੀ ਸੁੱਟਣ ਵਾਲੀ ਘਟਨਾ ਦੀ ਘੋਰ ਨਿੰਦਿਆ ਕਰ ਰਹੇ ਆ, ਇਹਨਾਂ ਨੂੰ ਮੇਰੀ ਸਨਿਮਰ ਕਿਰਪਾ ਬੇਨਤੀ ਹੈ, ਕਿਰਪਾ ਕਰਕੇ ਡਿਪਟੀ ਸੀਐਮ ਹੁਣ ਤਾਂ ਲਾ ਦਿਓ। ਹੁਣ ਤਾਂ ਇੱਕ ਸਾਲ ਰਹਿ ਗਿਆ ਤੁਹਾਡੇ ਕੋਲ। ਤੁਸੀਂ ਲੋਕਾਂ ਕੋਲ ਜਦੋਂ ਸਤਾਈ ਵਿੱਚ ਜਾਓਗੇ, ਉਹ ਦਲਿਤ ਸਮਾਜ ਤੁਹਾਨੂੰ ਪੁੱਛ ਸਕਦਾ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਤਾਂ ਲਗਾ ਲਈ ਸੀ, ਪਰ ਡਿਪਟੀ ਸੀਐਮ ਕਿਉਂ ਨਹੀਂ ਲਗਾਇਆ? ਸਮਾਜ ਵਿੱਚ ਇਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ, ਨਿੱਤ ਦਿਹਾੜੇ ਵਾਪਰਦੀਆਂ। ਦਲਿਤ ਸਮਾਜ ਜਿਹੜਾ ਇੱਕ ਚੰਗਾ ਕੱਪੜਾ ਨਹੀਂ ਸੀ ਪਾ ਸਕਦਾ, ਗੱਡੀ ਦੀ ਤਾਂ ਸੁਪਨੇ ਅੱਡ ਹੈ, ਮੈਂਬਰ ਪਾਰਲੀਮੈਂਟ ਬਣਨਾ, ਐਮਐਲਏ ਬਣਨਾ ਤਾਂ ਬਹੁਤ ਦੂਰ ਦੀਆਂ ਗੱਲਾਂ, ਇੱਕ ਪਿੰਡ ਦਾ ਪੰਚ ਨਹੀਂ ਬਣ ਸਕਦਾ ਸੀ, ਜਿਨ੍ਹਾਂ ਦਾ ਵਿਅਕਤੀ ਇੱਕ ਘੋੜੀ ਤੇ ਨਹੀਂ ਵਿਆਹ ਸ਼ਾਦੀ 'ਚ ਬਹਿ ਸਕਦਾ ਸੀ, ਕਿਸੇ ਮੰਜੇ ਤੇ ਨਹੀਂ ਬੈਠ ਸਕਦਾ, ਜਿਨ੍ਹਾਂ ਦੇ ਕੁੜੀਆਂ ਲੜਕੀਆਂ ਨਾਲ ਨਿੱਤ ਦਿਹਾੜੇ ਬਲਾਤਕਾਰ ਹੁੰਦੇ ਆ ਤੇ ਉਹਨਾਂ ਨੂੰ ਕਦੀ ਇਨਸਾਫ ਨਹੀਂ ਮਿਲਦਾ, ਉਸ ਸਮਾਜ ਦੀ ਪੱਖ ਵਿੱਚ ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕੁਝ ਕੀਤਾ ਹੈ, ਉਹਨਾਂ ਦੀ ਅਪਲਿਫਟਮੈਂਟ ਵਾਸਤੇ ਸੰਵਿਧਾਨ ਦੀ ਰਚਨਾ ਵਿੱਚ ਵਿਸ਼ੇਸ਼ ਹੱਕ ਲੈ ਕੇ ਦਿੱਤੇ, ਇਹ ਕੋਈ ਗੁਨਾਹ ਹੈ? ਇਹ ਕਿਹੜਾ ਗਲਤ ਕੰਮ ਹੈ? ਉਹ ਤਾਂ ਰੱਬੀ ਪੁਰਸ਼ ਸੀ, ਰਹਿਬਰ ਸੀ। ਔਰ ਯਾਦ ਰੱਖਣਾ, ਇਹਨਾਂ ਚੀਜ਼ਾਂ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਕੱਦ ਨੀਵਾਂ ਨਹੀਂ ਹੋਏਗਾ। ਸਮਾਜ ਵਿੱਚ ਉਹਨਾਂ ਦਾ ਕੱਦ, ਉਹਨਾਂ ਦੇ ਪ੍ਰਤੀ ਪਿਆਰ, ਸਨੇਹ ਉਹ ਹੋਰ ਵਧੇਗਾ, ਸਮਾਜ ਵਿੱਚ ਘਟੇਗਾ ਨਹੀਂ। ਧਾਰਮਿਕ ਆਗੂਆਂ ਨੂੰ, ਸਭ ਨੂੰ ਮੈਂ ਇਹ ਜ਼ਰੂਰ ਅੱਜ ਦੇ ਦਿਨ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਕਾਈਂਡਲੀ ਇਸ ਮੁੱਦੇ ਤੇ ਰਾਜਨੀਤੀ ਨਾ ਕਰੋ। ਤੁਹਾਡੇ ਵੱਲ ਵੀ ਕੋਈ ਜੁੱਤੀ ਸੁੱਟੇ, ਅਸੀਂ ਉਹਦੀ ਵੀ ਨਿੰਦਿਆ ਇਦਾਂ ਹੀ ਕਰਾਂਗੇ। ਇਹ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਤੇ ਖਾਸ ਕਰਕੇ ਚੀਫ ਜਸਟਿਸ ਆਫ ਇੰਡੀਆ ਕਿੱਡਾ ਉੱਚ ਅਹੁਦਾ ਹੈ, ਪੜ੍ਹ ਲਿਖ ਕੇ ਕਿੱਥੇ ਤੱਕ ਚੀਫ ਜਸਟਿਸ ਆਫ ਇੰਡੀਆ ਕਦੋਂ ਪਹੁੰਚੇ, ਕਦੋਂ ਬਣੇ। ਇਹ ਅਪਮਾਨ ਉਹਨਾਂ ਦਾ ਨਹੀਂ, ਪੂਰੇ ਦਲਿਤ ਸਮਾਜ ਦਾ ਅਪਮਾਨ ਹੈ, ਉਸ ਮੂਲ ਨਿਵਾਸੀ ਸਮਾਜ ਦਾ ਅਪਮਾਨ ਹੈ। ਔਰ ਇਹ ਜਿਹੜੀ ਘਟਨਾ ਆ, ਇਹਨਾਂ ਨੂੰ ਦਲਿਤ ਸਮਾਜ ਭੁੱਲੇਗਾ ਨਹੀਂ। ਔਰ ਕੋਸ਼ਿਸ਼ ਕਰੋ ਇਦਾਂ ਦੀ ਨਫ਼ਰਤ ਨਾ ਫੈਲਾਈ ਜਾਵੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਨਮੋ ਬੁੱਧਾਏ, ਧੰਨ ਗੁਰਦੇਵ, ਜੈ ਗੁਰਦੇਵ।